ਅੱਜ ਸਾਡੇ ਐਮਸੀ ਕਾਰਪੋਰੇਸ਼ਨ ਦੀ ਚੋਣ ਨੂੰ ਹੁਲਾਰਾ ਦੇਣ ਦੇ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਪਹੁੰਚੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਕਿਹੋ ਜਿਹਾ ਦੀਵਾਲੀ ਵਰਗਾ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ। ਇਹ ਤਾਂ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ 85 ਦੇ 85 ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ ਔਰ ਸਾਡਾ ਮੇਅਰ ਬਣ ਕੇ ਫਿਰ ਅੰਮ੍ਰਿਤਸਰ ਨੂੰ ਵੱਡੇ ਪੱਧਰ ਦੇ ਉੱਪਰ ਵਿਕਾਸ ਦੀਆਂ ਲੀਹਾਂ ਤੇ ਤੋਰਾਂਗੇ।
ਆ ਬਾਕੀ ਨਜ਼ਰ ਆਏ ਕਿ ਨਹੀਂ? ਜਿਹੜੇ ਨਜ਼ਰ ਆਏ ਉਹਨਾਂ ਦੀ ਗੱਲ ਕਰੋ ਤੁਸੀਂ, ਜਿਹੜੇ ਨਜ਼ਰ ਨਹੀਂ ਆਉਂਦੇ ਉਹਨਾਂ ਦੀ ਗੱਲ ਨਹੀਂ ਕਰੀਦੀ।
ਲੇਕਿਨ ਧਾਰੀਵਾਲ ਸਾਹਿਬ,
ਹਾਂ, 22 ਤਰੀਕ ਨੂੰ, 22 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ। 22 ਤਰੀਕ ਨੂੰ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ, ਬਸ ਨੋਟ ਕਰ।
ਲੇਕਿਨ ਧਾਰੀਵਾਲ ਸਾਹਿਬ, ਕਿਸਾਨ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਰੈਲੀਆਂ ਦੇ ਵਿੱਚ ਰੁੱਝੀ ਹੋਈ, ਸਾਡੇ ਕੋਲ ਕੋਈ ਪਹੁੰਚ ਨਹੀਂ ਪਾ ਰਿਹਾ, ਕੀ ਕਹਿਣਾ ਚਾਹੋਗੇ?
ਬਿਲਕੁਲ ਪਹੁੰਚ ਰਹੇ ਹਾਂ, ਸਾਡਾ ਅਸੀਂ ਕਿਸਾਨਾਂ ਦੇ ਨਾਲ ਆ, ਚਟਾਨ ਦੀ ਤਰ੍ਹਾਂ ਨਾਲ ਆ। ਅਸੀਂ ਕਹਿ ਚੁੱਕੇ ਆ, ਜੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਕੋਈ ਹੋਇਆ, ਕੇਂਦਰ ਸਰਕਾਰ ਜ਼ਿੰਮੇਵਾਰ ਹੈ। ਕੇਂਦਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਨਣ ਤੇ ਉਹਨਾਂ ਦਾ ਮਰਦ ਜਿਹੜਾ ਉਹਨੂੰ ਤੁਰਵਾਉਣ, ਉਹਨਾਂ ਦੀਆਂ ਪਹਿਲਾਂ ਮੰਗਾਂ ਮੰਨਣ। ਅਸੀਂ ਕੇਂਦਰ ਸਰਕਾਰ ਨੂੰ ਕਹਿ ਰਹੇ ਬਾਰ-ਬਾਰ।
ਲੇਕਿਨ ਕਈ ਜਿਹੜੇ ਨੌਜਵਾਨ ਸੀਗੇ ਜਿਹੜੇ ਬਾਗੀ ਹੋਏ, ਉਹਨਾਂ ਮਨਾ ਲਿਆ ਜੀ? ਕਿਉਂਕਿ ਪਿਛਲੇ ਵਾਰੀ ਤੁਸੀਂ ਜਦ ਮਨਾਉਂਦੇ ਹੋਏ ਨਜ਼ਰ ਆਏ ਸੀਗੇ, ਅਮਨ ਅਰੋੜਾ ਵੀ ਪਹੁੰਚੇ ਸੀ ਘਰਾਂ ਦੇ ਵਿੱਚ, ਉਹਨਾਂ ਮਨਾਇਆ ਗਿਆ ਜੀ?
ਆਪਾਂ ਸਾਰੇ ਮਨਾ ਲਏ, ਜਿਹੜੇ ਪਾਰਟੀ ਨਾਲ ਸਾਡੇ ਸਾਥੀ ਸੀਗੇ, ਸਾਰੇ ਪਾਰਟੀ ਦੀ ਮੁੱਖ ਧਾਰਾ 'ਚ ਨੇ, ਸਾਰੇ ਕੰਮ ਕਰ ਰਹੇ ਆ ਔਰ ਸਾਰਿਆਂ ਨੇ ਰਲ ਕੇ ਜਿਹੜਾ 22 ਤਰੀਕ ਨੂੰ ਮਤਲਬ ਜਿਹੜਾ ਅੰਮ੍ਰਿਤਸਰ ਦੇ ਵਿੱਚ ਆਪ ਦਾ ਮੇਅਰ ਬਣਾਉਣਾ ਬਸ।
ਅੱਜ ਸਾਡੇ ਐਮਸੀ ਕਾਰਪੋਰੇਸ਼ਨ ਦੀ ਚੋਣ ਨੂੰ ਹੁਲਾਰਾ ਦੇਣ ਦੇ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਪਹੁੰਚੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਕਿਹੋ ਜਿਹਾ ਦੀਵਾਲੀ ਵਰਗਾ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ। ਇਹ ਤਾਂ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ 85 ਦੇ 85 ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ ਔਰ ਸਾਡਾ ਮੇਅਰ ਬਣ ਕੇ ਫਿਰ ਅੰਮ੍ਰਿਤਸਰ ਨੂੰ ਵੱਡੇ ਪੱਧਰ ਦੇ ਉੱਪਰ ਵਿਕਾਸ ਦੀਆਂ ਲੀਹਾਂ ਤੇ ਤੋਰਾਂਗੇ।
ਆ ਬਾਕੀ ਨਜ਼ਰ ਆਏ ਕਿ ਨਹੀਂ? ਜਿਹੜੇ ਨਜ਼ਰ ਆਏ ਉਹਨਾਂ ਦੀ ਗੱਲ ਕਰੋ ਤੁਸੀਂ, ਜਿਹੜੇ ਨਜ਼ਰ ਨਹੀਂ ਆਉਂਦੇ ਉਹਨਾਂ ਦੀ ਗੱਲ ਨਹੀਂ ਕਰੀਦੀ।
ਲੇਕਿਨ ਧਾਰੀਵਾਲ ਸਾਹਿਬ,
ਹਾਂ, 22 ਤਰੀਕ ਨੂੰ, 22 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ। 22 ਤਰੀਕ ਨੂੰ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ, ਬਸ ਨੋਟ ਕਰ।
ਲੇਕਿਨ ਧਾਰੀਵਾਲ ਸਾਹਿਬ, ਕਿਸਾਨ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਰੈਲੀਆਂ ਦੇ ਵਿੱਚ ਰੁੱਝੀ ਹੋਈ, ਸਾਡੇ ਕੋਲ ਕੋਈ ਪਹੁੰਚ ਨਹੀਂ ਪਾ ਰਿਹਾ, ਕੀ ਕਹਿਣਾ ਚਾਹੋਗੇ?
ਬਿਲਕੁਲ ਪਹੁੰਚ ਰਹੇ ਹਾਂ, ਸਾਡਾ ਅਸੀਂ ਕਿਸਾਨਾਂ ਦੇ ਨਾਲ ਆ, ਚਟਾਨ ਦੀ ਤਰ੍ਹਾਂ ਨਾਲ ਆ। ਅਸੀਂ ਕਹਿ ਚੁੱਕੇ ਹਾਂ, ਜੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਕੋਈ ਹੋਇਆ, ਕੇਂਦਰ ਸਰਕਾਰ ਜ਼ਿੰਮੇਵਾਰ ਹੈ। ਕੇਂਦਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਨਣ ਤੇ ਉਹਨਾਂ ਦਾ ਮਰਨ ਵਰਤ ਜਿਹੜਾ ਉਹਨੂੰ ਤੁੜਵਾਉਣ, ਉਹਨਾਂ ਦੀਆਂ ਪਹਿਲਾਂ ਮੰਗਾਂ ਮੰਨਣ। ਅਸੀਂ ਕੇਂਦਰ ਸਰਕਾਰ ਨੂੰ ਕਹਿ ਰਹੇ ਬਾਰ-ਬਾਰ।
ਲੇਕਿਨ ਕਈ ਜਿਹੜੇ ਨੌਜਵਾਨ ਸੀਗੇ ਜਿਹੜੇ ਬਾਗੀ ਹੋਏ, ਉਹਨਾਂ ਮਨਾ ਲਿਆ ਜੀ? ਕਿਉਂਕਿ ਪਿਛਲੇ ਵਾਰੀ ਤੁਸੀਂ ਜਦ ਮਨਾਉਂਦੇ ਹੋਏ ਨਜ਼ਰ ਆਏ ਸੀਗੇ, ਅਮਨ ਅਰੋੜਾ ਵੀ ਪਹੁੰਚੇ ਸੀ ਘਰਾਂ ਦੇ ਵਿੱਚ, ਉਹਨਾਂ ਮਨਾਇਆ ਗਿਆ ਜੀ?
ਆਪਾਂ ਸਾਰੇ ਮਨਾ ਲਏ, ਜਿਹੜੇ ਪਾਰਟੀ ਨਾਲ ਸਾਡੇ ਸਾਥੀ ਸੀਗੇ, ਸਾਰੇ ਪਾਰਟੀ ਦੀ ਮੁੱਖ ਧਾਰਾ 'ਚ ਨੇ, ਸਾਰੇ ਕੰਮ ਕਰ ਰਹੇ ਆ ਔਰ ਸਾਰਿਆਂ ਨੇ ਰਲ ਕੇ ਜਿਹੜਾ 22 ਤਰੀਕ ਨੂੰ ਮਤਲਬ ਜਿਹੜਾ ਅੰਮ੍ਰਿਤਸਰ ਦੇ ਵਿੱਚ ਆਪ ਦਾ ਮੇਅਰ ਬਣਾਉਣਾ ਬਸ।